ਸਤਨਾਮ ਵਾਹਿਗੁਰੂ ਸਾਹਿਬ ਜੀਓ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਵਾਹਿਗੁਰੂ ਸਾਹਿਬ ਜੀਓ। ਸ੍ਰੀ ਰਾਗ ਮਹੱਲਾ ਪਹਿਲਾ ਘਰ ਚੌਥਾ। ਤੂੰ ਦਰੀਆਉ ਦਾਨਾ ਬੀਨਾ, ਮੈਂ ਮਾਸੁਲੀ ਕੈਸੇ ਅੰਤ ਲਹਾਂ। ਜਹ ਜਹ ਦੇਖਾਂ ਤਹ ਤਹ ਤੂੰ ਹੈ, ਤੁਝ ਤੇ ਨਿਕਸੀ ਫੂਟ ਮਰਾਂ। ਨਾ ਜਾਣਾ ਮਿਓ ਨਾ ਜਾਣਾ ਯਾਲੀ, ਜਾ ਦੁਖ ਲਾਗੈ ਤਾਂ ਤੁਝੈ ਸਮਾਲੀ। ਰਹਾਉ। ਤੂੰ ਭਰਪੂਰ ਜਾਣਿਆ ਮੈਂ ਦੂਰ, ਜੋ ਕਸ ਕਰੀ ਸੋ ਤੇਰੈ ਹਦੂਰ। ਤੂੰ ਦੇਖੇ ਹਉ ਮੁਕਰ ਪਾਉ, ਤੇਰੈ ਕੰਮ ਨਾ ਤੇਰੈ ਨਾਏ। ਜੇਤਾ ਦੇਹ ਤੇਤਾ ਹਉ ਖਾਉ, ਬਿਆੰਦਰ ਨਾਹੀ ਕੈ ਦਰ ਜਾਉ। ਨਾਨਕ ਏਕ ਕਹੈ ਅਰਦਾਸ, ਜੀਉ ਪਿੰਡ ਸਭ ਤੇਰੈ ਪਾਸ।
ਆਪੇ ਨੇੜੈ ਦੂਰ ਆਪੇ ਹੀ, ਆਪੇ ਮੰਝ ਮਿਆਨੋ। ਆਪੇ ਵੇਖੈ ਸੁਣੇ ਆਪੇ ਹੀ, ਕੁਦਰਤ ਕਰੇ ਜਹਾਨੋ। ਜੋ ਤਿਸ ਭਾਵੈ ਨਾਨਕਾ, ਹੁਕਮ ਸੋਈ ਪਰਵਾਨੋ। ਆਪੇ ਵੇਖੈ ਸੁਣੇ ਆਪੇ ਹੀ, ਕੁਦਰਤ ਕਰੇ ਜਹਾਨੋ। ਜੋ ਤਿਸ ਭਾਵੈ ਨਾਨਕਾ, ਹੁਕਮ ਸੋਈ ਪਰਵਾਨੋ। ਜੁਗੋ ਜੁਗ ਅਟਲ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਇਲਾਹੀ ਗੋਦ ਦੇ ਅੰਦਰ ਅੰਮ੍ਰਿਤ ਵੇਲੇ ਸਤਿਗੁਰੂ ਜੀ ਦੀ ਬਾਣੀ ਨੂੰ ਸਰਵਣ ਕਰ ਰਹੇ ਗੁਰਮੁਖ ਪਿਆਰੇ ਸਤਸੰਗੀ ਸੰਤ ਜਨੋ, ਅੱਜ ਜੋ ਸ਼ਬਦ ਆਪ ਜੀ ਨੇ ਸਰਵਣ ਕੀਤਾ ਹੈ, ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪੱਚੀ ਨੰਬਰ ਅੰਗ ਦੇ ਉੱਪਰ ਇਹ ਸ਼ਬਦ ਸੁਸ਼ੋਭਿਤ ਹੈ। ਸ਼ਬਦਾਂ ਦੀ ਗਿਣਤੀ ਦੇ ਵਿੱਚੋਂ ਸ੍ਰੀ ਰਾਗ ਦੇ ਵਿੱਚ ਇਹ ਇਕੱਤੀਵਾਂ ਸ਼ਬਦ ਹੈ। ਸੋ ਆਓ ਜਿਸ ਸ਼ਬਦ ਦਾ ਆਪਾਂ ਪਾਠ ਸਰਵਣ ਕੀਤਾ ਹੈ, ਉਸ ਨੂੰ ਸਮਝਣ ਦੇ ਲਈ ਸਤਿਗੁਰੂ ਜੀ ਦੇ ਦਰ ਤੇ ਅਰਦਾਸ ਕਰੀਏ ਵੀ ਗੁਰੂ ਪਾਤਸ਼ਾਹ ਜੀ, ਜਿੱਥੇ ਅਸੀਂ ਇਹਨਾਂ ਸ਼ਬਦਾਂ ਨੂੰ ਪੜ੍ਹਦੇ ਹਾਂ, ਇਹਨਾਂ ਸ਼ਬਦਾਂ ਦੇ ਵਿਚਲੀ ਸਿੱਖਿਆ ਸਾਡੇ ਮਨਾਂ ਦੇ ਵਿੱਚ ਘਰ ਕਰ ਜਾਏ, ਸਾਡੇ ਮਨ 'ਚ ਵਸ ਜਾਏ, ਅਸੀਂ ਮੰਨ ਲਈਏ, ਇਹਨਾਂ ਨੂੰ ਸੱਚ ਕਰਕੇ ਜਾਣ ਲਈਏ, ਤਾਂ ਕਰਕੇ ਸਾਡਾ ਜਿਹੜਾ ਜਨਮ ਹੈ, ਸਾਡਾ ਜਿਹੜਾ ਇਹ ਸਮਾਂ ਹੈ, ਇਹ ਸਫਲਾ ਹੋ ਸਕੇ। ਸੋ ਆਓ ਆਰੰਭ ਕਰੀਏ। ਆਰੰਭਤਾ ਦੇ ਵਿੱਚ ਆਪਸ ਵਿੱਚ ਗੁਰਫਤਿਹ ਦੀ ਸਾਂਝ ਬਣਾਈਏ। ਬੋਲਣਾ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ੍ਰੀ ਰਾਗ ਮਹੱਲਾ ਪਹਿਲਾ ਘਰ ਚੌਥਾ ਪਹਿਲੇ ਪਾਤਸ਼ਾਹ ਜੀ ਦੀ ਬਾਣੀ ਹੈ। ਚੌਥੇ ਘਰ ਦੇ ਵਿੱਚ ਇਸ ਸ਼ਬਦ ਨੂੰ ਗਾਇਆ ਜਾਣਾ ਹੈ। ਰਾਗੀ ਸਿੰਘਾਂ ਦੇ ਤਾਲ ਸੁਰ ਦੇ ਵਿੱਚ ਲੈ ਕੇ ਆਉਣ ਦੇ ਲਈ ਇਹ ਰਾਗ ਤੇ ਇਹ ਘਰ ਹਨ। ਆਓ ਸਤਿਗੁਰੂ ਜੀ ਇਸ ਸ਼ਬਦ ਦੇ ਵਿੱਚ ਸਾਨੂੰ ਕੀ ਉਪਦੇਸ਼ ਦੇ ਰਹੇ ਨੇ। ਤੂੰ ਦਰੀਆਉ ਦਾਨਾ ਬੀਨਾ ਮੈਂ ਮਾਸੁਲੀ ਕੈਸੇ ਅੰਤ ਲਹਾਂ। ਜਹ ਜਹ ਦੇਖਾਂ ਤਹ ਤਹ ਤੂੰ ਹੈ, ਤੁਝ ਤੇ ਨਿਕਸੀ ਫੂਟ ਮਰਾਂ। ਗੁਰੂ ਨਾਨਕ ਪਾਤਸ਼ਾਹ ਜੀ ਨੇ, ਭਗਤ ਰਵਿਦਾਸ ਜੀ ਨੇ, ਹੋਰ ਵੀ ਬੇਅੰਤ ਸ਼ਬਦ ਮੱਸੀ ਦੇ ਬਾਬਤ ਬਹੁਤ ਜ਼ਿਕਰ ਮਿਲਦਾ ਹੈ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ। ਨੌਵੇਂ ਪਾਤਸ਼ਾਹ ਜੀ ਨੇ ਵੀ ਜ਼ਿਕਰ ਕੀਤਾ ਹੋਇਆ। ਜਿਵੇਂ ਕਹਿੰਦੇ ਮੱਸੀ ਜਲ ਚ ਹੈ, ਉਸੇ ਤਰ੍ਹਾਂ ਸਾਡਾ ਜਿਹੜਾ ਹੈ ਰਹਿਣਾ ਉਹ ਪਰਮਾਤਮਾ ਦਾ, ਇਹ ਕਹਿ ਲਓ ਇਹ ਬੜਾ ਵੱਡਾ ਸਮੁੰਦਰ ਹੈ ਜਿਹੜੀ ਕੁਦਰਤ 'ਚ ਅਸੀਂ ਵਸ ਰਹੇ ਹਾਂ। ਉਸ ਨੂੰ ਚੇਤੇ ਕਰਨ ਦੇ ਲਈ ਨੌਵੇਂ ਪਾਤਸ਼ਾਹ ਦੇ ਸ਼ਲੋਕ ਦੇ ਵਿੱਚ ਆਪਾਂ ਸ਼ੁਰੂਆਤ ਜਿਹੜੀ ਭੋਗ ਦੇ ਸ਼ਲੋਕਾਂ ਦੀ ਹੈ, ਗੁਣ ਗੋਬਿੰਦ ਗਾਇਓ ਨਹੀਂ ਜਨਮ ਅਕਾਰਤ ਕੀਨ, ਕਹੋ ਨਾਨਕ ਭਜ ਹਰ ਮਨਾ ਜਿਹ ਵਿਦ ਜਲ ਕੋ ਮੀਨ। ਉੱਥੇ ਮੀਨ ਦਾ ਅਰਥ ਵੀ ਮੱਸੀ ਹੈ। ਮੀਨ ਮੱਸੀ ਨੂੰ ਕਿਹਾ, ਜਲ ਪਾਣੀ ਹੈ। ਇੱਥੇ ਵੀ ਉਹ ਜਲ ਦੀ ਗੱਲ ਦਰਿਆਓ ਕਰਕੇ ਹੈ। ਸਿੱਧਾ ਸ਼ਬਦ ਮਸਲੀ ਕਹਿ ਕੇ ਮੱਸੀ ਨੂੰ ਸੰਬੋਧਨ ਹੈ। ਹੁਣ ਜੇ ਸੋਚੀਏ ਵੀ ਬਾਣੀ ਤੇ ਆਪਾਂ ਮਨੁੱਖਾਂ ਵਾਸਤੇ ਹੈ, ਪਰ ਗੱਲ ਕਰ ਦਿੱਤੀ ਮੱਸੀ ਤੇ ਸਮੁੰਦਰ ਦੀ, ਦਰਿਆਓ ਦੀ। ਦਰਿਆ ਤੇ ਮੱਸੀ ਨੂੰ ਤੇ ਇਸ ਗੱਲ ਦਾ ਪਤਾ ਵੀ ਨਹੀਂ ਹੋਣਾ ਵੀ ਮੇਰਾ ਜ਼ਿਕਰ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਇੰਨਾ ਹੈ। ਬਹੁਤ ਵਾਰੀ ਹੈ। ਇਹ ਅਸਲ 'ਚ ਸਾਨੂੰ ਸਮਝਾਉਣ ਦੇ ਲਈ ਸਾਡੇ ਜਿਹੜੀਆਂ ਸੰਸਾਰਿਕ ਸਾਹਮਣੇ ਅੱਖਾਂ ਰਾਹੀਂ ਅਸੀਂ ਵੇਖ ਰਹੇ ਹਾਂ, ਕਿਤੇ ਮੱਸੀ ਪਾਣੀ ਚੋਂ ਬਾਹਰ ਨਿਕਲੇ ਤੜਫ ਤੜਫ ਕੇ ਮਰਦੀ ਤੁਸੀਂ ਅੱਖਾਂ ਨਾਲ ਵੇਖ ਸਕਦੇ ਹੋ। ਮੱਸੀ ਦਾ ਜੀਵਨ ਜਿਹੜਾ ਹੈ ਉਹ ਪਾਣੀ ਹੈ। ਮੱਸੀ ਦਰਿਆਓ ਦੇ ਵਿੱਚ ਰਹਿੰਦੀ ਹੈ। ਐਸੇ ਤਰ੍ਹਾਂ ਸਤਿਗੁਰੂ ਜੀ ਮੱਸੀ ਤੇ ਦਰਿਆ ਦੀ ਉਦਾਹਰਣ ਦੇ ਕੇ ਸਾਨੂੰ ਸਮਝਾਉਣਾ ਚਾਹੁੰਦੇ ਨੇ। ਕਹਿੰਦੇ ਬੰਦਿਆ, ਜਿਹੜਾ ਤੂੰ ਕਹਿਣਾ ਵੀ ਰੱਬ ਨਹੀਂ, ਰੱਬ ਵਿਖਾਓ।
ਕਹਿੰਦੇ ਜੇ ਉਹ ਕੁਦਰਤ ਹੈ, ਪ੍ਰਮਾਤਮਾ ਹੈ, ਇਹ ਤੇਰਾ ਅਗਲਾ ਸਵਾਸ ਤਾਂਹੀਓ ਆ ਰਿਹਾ ਹੈ। ਜੇ ਉਹ ਹੈ, ਤੇਰਾ ਸਵਾਸ ਅਗਲਾ ਤਾਂਹੀਓ ਆ ਰਿਹਾ ਹੈ, ਤੇਰੇ ਅੰਦਰ ਜੀਉ ਜਾਨ ਜਿੰਦ ਹੈ, ਕੁਦਰਤ ਦੇ ਵਿੱਚ ਇਹ ਸਭ ਕੁਝ ਚੱਲ ਰਿਹਾ ਹੈ। ਐਸੇ ਤਰ੍ਹਾਂ ਇੱਥੇ ਗੱਲ ਇੱਕ ਅੰਤ ਪਾਉਣ ਦੀ ਨਾਲ ਸਤਿਗੁਰੂ ਜੀ ਸ਼ਬਦ ਵਰਤ ਰਹੇ ਨੇ ਨਾ, ਕੈਸੇ ਅੰਤ ਲਹਾਂ, ਵੀ ਮੈਂ ਕਿਵੇਂ ਇਸ ਗੱਲ ਦਾ ਅੰਤ ਪਾ ਸਕਦਾ। ਜਿਹੜਾ ਮਨੁੱਖ ਇਸ ਗੱਲ ਦਾ ਅੰਤ ਪਾਉਣ ਲਈ ਚੱਲਿਆ ਹੈ ਵੀ ਬਸ ਮੈਂ ਸਮਝ ਕੇ ਹਟਣਾ ਹੈ, ਤਾਂ ਬਾਬੇ ਨਾਨਕ ਨੇ ਵੀ ਆਖਿਆ, ਭਾਈ ਬਿਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲਖਿਆ। ਬਾਬੇ ਨਾਨਕ ਨੇ ਵੀ ਇਹ ਗੱਲ ਨੂੰ ਪ੍ਰਵਾਨ ਕੀਤਾ, ਕਹਿੰਦੇ ਨਹੀਂ, ਅੰਤ ਨਹੀਂ ਪਾਇਆ ਜਾ ਸਕਦਾ। ਹਾਂ, ਜਿੰਨੀ ਕੁ ਸਾਡੀ ਮੱਤ ਹੈ, ਬੁੱਧ ਹੈ, ਓਨਾ ਕੁ ਅਸੀਂ ਵਰਣਨ ਕਰ ਦਿੰਦੇ ਹਾਂ, ਪਰ ਉਹ ਮਾਲਕ ਬਹੁਤ ਵੱਡਾ ਹੈ, ਸਾਡੇ ਬੋਲਾਂ ਦੇ ਵਿੱਚ ਉਹ ਪੂਰਾ ਨਹੀਂ, ਮਤਲਬ ਅਸੀਂ ਉਹਦੀ ਪੂਰੀ ਵਿਆਖਿਆ ਨਹੀਂ ਕਰ ਸਕਦੇ। ਤੂੰ ਦਰਿਆਓ ਦਾਨਾ ਬੀਨਾ ਮੈਂ ਮਸਲੀ ਕੈਸੇ ਅੰਤ ਲਹਾਂ। ਕਹਿੰਦੇ ਐ ਮੇਰੇ ਮਾਲਕ, ਤੂੰ ਇੱਕ ਦਰਿਆ ਦੇ ਸਮਾਨ ਹੈ, ਤੇਰੇ ਵਿੱਚ ਰਹਿਣ ਵਾਲੀ ਮੈਂ ਇੱਕ ਨਿੱਕੀ ਜਿਹੀ ਮੱਛੀ ਹਾਂ। ਮੈਂ ਮਸਲੀ, ਮੈਂ ਉਹ ਨਿੱਕੀ ਜਿਹੀ ਮੱਛੀ, ਤੇਰਾ ਉਰਲਾ ਪਰਲਾ ਬੰਨਾ, ਤੇਰਾ ਅਖੀਰਲਾ ਬੰਨਾ ਨਹੀਂ ਲੱਭ ਸਕਦੀ, ਔਰ ਮੇਰੀ ਹਾਲਤ ਤੂੰ ਹੀ ਜਾਣਦਾ, ਤੂੰ ਹੀ ਨਿੱਤ ਵੇਖਦਾ। ਕਿਉਂਕਿ ਦਰਿਆ ਦੇ ਅੰਦਰ ਕਿੰਨੀਆਂ ਮੱਛੀਆਂ ਨੇ, ਉਹ ਪਾਣੀ ਦੇ ਅੰਦਰ ਹੀ ਰਹਿੰਦੀਆਂ ਨੇ, ਉੱਥੇ ਉਹਨਾਂ ਦੇ ਬੱਚਿਆਂ ਦਾ ਜਨਮ, ਸਾਰਾ ਜਾਣੀ ਕਿ ਜੀਵਨ ਕਹਿ ਲਓ ਮੱਛੀ ਪਾਣੀ 'ਚ ਗੁਜ਼ਾਰਦੀ ਹੈ। ਜੇਕਰ ਪਾਣੀ 'ਚੋਂ ਬਾਹਰ ਹੈ ਤਾਂ ਖਤਮ ਹੈ। ਐਸੇ ਤਰ੍ਹਾਂ ਸਾਡਾ ਵੀ ਇਹ ਆਕਸੀਜਨ ਦੇ ਅੰਦਰ ਕਹਿ ਲਓ, ਇੱਥੇ ਆਕਸੀਜਨ ਦਾ ਦਰਿਆ ਆ, ਹਵਾ ਦਾ ਦਰਿਆ ਜਿਹਦੇ ਵਿੱਚ ਅਸੀਂ ਸਵਾਸ ਲੈਂਦੇ ਆ, ਆ ਕੁਦਰਤ ਸੰਸਾਰ ਧਰਤੀ ਬ੍ਰਹਮੰਡ ਖੰਡ ਬ੍ਰਹਮੰਡ ਕੋਟ ਬ੍ਰਹਮੰਡ ਕੋ ਠਾਕਰ ਸੁਆਮੀ ਸਰਬ ਜੀਆਂ ਕਾ ਦਾਤਾ ਰੇ, ਪ੍ਰਿਤ ਪਾਲੈ ਨਿਤ ਸਾਰ ਸੰਭਾਲੈ, ਇੱਕ ਗੁਣ ਨਹੀਂ ਮੂਰਖ ਜਾਤਾ ਰੇ। ਸਤਿਗੁਰੂ ਕਹਿੰਦੇ ਉਹ ਪ੍ਰਿਤ ਪਾਲਣਾ ਕਰਨ ਵਾਲਾ, ਉਹ ਤੇਰਾ ਸ਼ੁਰੂ ਤੋਂ, ਜਿਵੇਂ ਅੱਜ ਦੇ ਹੁਕਮਨਾਮੇ ਦੇ ਵਿੱਚ ਵੀ ਆਪਾਂ ਵੇਖੋ ਸਕਰੀਨ ਤੇ ਵੇਖ ਰਹੇ ਹਾਂ, ਆਦਿ ਪੂਰਨ ਮੱਧ ਪੂਰਨ ਅੰਤ ਪੂਰਨ ਪਰਮੇਸ਼ਰ। ਉਹ ਸ਼ੁਰੂ ਤੋਂ ਵੀ ਸੀ, ਅੱਜ ਵੀ ਹੈ, ਅੰਤ ਦੇ ਵਿੱਚ ਵੀ ਉਹ ਮਾਲਕ ਹਮੇਸ਼ਾ ਇਹ ਕੁਦਰਤ ਦੇ ਵਿੱਚ ਵਸਿਆ ਹੋਇਆ, ਜਿਹੜਾ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਜੀ ਨੇ ਸਾਨੂੰ ਸਮਝਾਇਆ ਹੈ।
ਕਹਿੰਦੇ ਉਹਦਾ ਅੰਤ ਕਿਵੇਂ ਪਾਇਆ ਜਾ ਸਕਦਾ ਹੈ? ਹੁਣ ਇਸ ਗੱਲ ਨੂੰ ਆਪਾਂ ਮਨ ਕਰਕੇ ਮੰਨ ਲਈਏ, ਜੇ ਕੋਈ ਸਾਨੂੰ ਇਦਾਂ ਦਾ ਕੋਈ ਕਹਿੰਦਾ ਨਾ ਵੀ ਮੈਂ ਉਹਦਾ ਅੰਤ ਪਾ ਲਿਆ, ਬਸ ਮੈਂ ਰੱਬ ਨੂੰ ਕੰਟਰੋਲ 'ਚ ਕਰ ਲਿਆ, ਵੱਸ 'ਚ ਕਰ ਲਿਆ, ਇਹ ਗੱਲਾਂ ਸਾਨੂੰ ਸੁਣਾਈਆਂ ਬਹੁਤ ਜਾਂਦੀਆਂ ਨੇ। ਪਰ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਨਹੀਂ, ਇਹ ਅਣਜਾਣਪਣੇ ਦੇ ਵਿੱਚ ਅਸੀਂ ਕਹਿ ਦਿੰਦੇ ਆ, ਉਹਦਾ ਅੰਤ ਪਾਇਆ ਨਹੀਂ ਜਾ ਸਕਦਾ। ਇਦਾਂ ਸਮਝ ਲੈ ਵੀ ਮੱਸੀ ਸਮੁੰਦਰ ਦਾ ਅੰਤ ਕਿਵੇਂ ਪਾ ਸਕਦੀ ਹੈ। ਹੁਣ ਮੱਸੀ ਮੱਸੀ ਨੂੰ ਕਹਿੰਦੀ ਫਿਰੇ ਵੀ ਸਮੁੰਦਰ ਵਿਖਾਓ, ਉਹ ਸਮੁੰਦਰ ਕਿਵੇਂ ਵੇਖ ਸਕਦੀ ਹੈ? ਕਿਉਂਕਿ ਬਾਹਰ ਹੋਵੇਗੀ ਮਰ ਜਾਏਗੀ। ਰਹਿੰਦੀ ਸਮੁੰਦਰ ਦੇ ਵਿੱਚ ਮੱਸੀ ਕਹੀ ਜਾਵੇ, ਦੂਜੀ ਮੱਸੀ ਦੇ ਨਾਲ ਗੱਲ ਕਰੇ ਆਪਣੀ ਭਾਸ਼ਾ ਦੇ ਵਿੱਚ, ਕੁਦਰਤ ਨੇ ਜੋ ਰਚਿਆ। ਇਹ ਇੱਕ ਮੈਂ ਗੱਲ ਆਪਣੇ ਸਮਝ ਨਾਲ ਕਰ ਰਿਹਾ ਵੀ ਮੱਸੀ ਮੱਸੀ ਨੂੰ ਪੁੱਛੇ ਵੀ ਮੈਨੂੰ ਸਮੁੰਦਰ ਦਿਖਾ, ਸਮੁੰਦਰ ਕਿੱਥੇ ਹੈ। ਹੋ ਸਕਦਾ ਉਹਨਾਂ ਦਾ ਇਸ ਗੱਲ ਤੇ ਕਿੰਨਾ ਤਕਰਾਰ ਹੋਵੇ, ਪਰ ਦੋਨੇ ਸਮੁੰਦਰ ਦੇ ਵਿੱਚ ਨੇ। ਐਸੇ ਤਰ੍ਹਾਂ ਅਸੀਂ ਵੀ ਇੱਕ ਦੂਜੇ ਨਾਲ ਲੜਦੇ ਝਗੜਦੇ ਆ, ਰੱਬ ਵਿਖਾਓ, ਰੱਬ ਵਿਖਾਓ। ਅਸੀਂ ਤੇ ਰਹਿੰਦੇ ਉਹਦੀ ਕੁਦਰਤ ਦੇ ਵਿੱਚ ਆ, ਰਹਿੰਦੇ ਰੱਬ ਦੇ ਆਸਰੇ ਆ। ਇਹ ਸਵਾਸ ਉਹ ਕੁਦਰਤ ਹੀ ਦੇ ਰਹੀ ਹੈ ਤੁਹਾਨੂੰ ਮੈਨੂੰ, ਭਾਵੇਂ ਕੋਈ ਮੰਨਦਾ ਜਾਂ ਨਾ ਮੰਨਦਾ, ਭਾਵੇਂ ਰੱਬ ਨੂੰ, ਰੱਬ ਦੀ ਹੋਂਦ ਨੂੰ ਮਹਿਸੂਸ ਕਰਦਾ, ਕੁਦਰਤ ਨੂੰ ਸਵੀਕਾਰ ਕਰਦਾ ਜਾਂ ਨਹੀਂ ਕਰਦਾ, ਪਰ ਹੈ ਸਾਰੇ ਅਸੀਂ ਵਿੱਚ ਹੀ। ਅਸੀਂ ਇਹ ਈਰਖਾਵਾਦੀ, ਇਹ ਅੰਤ ਪਾਉਣ ਦੀਆਂ ਗੱਲਾਂ ਗੁਰੂ ਨਾਨਕ ਨਾਨਕ ਪਾਤਸ਼ਾਹ ਜੀ ਕਹਿ ਰਹੇ ਨੇ, ਕਹਿੰਦੇ ਨਹੀਂ ਹੋ ਸਕਦੀਆਂ। ਜਹ ਜਹ ਦੇਖਾਂ ਤਹ ਤਹ ਤੂੰ ਹੈ, ਤੁਧ ਤੇ ਨਿਕਸੀ ਫੁੱਟ ਮਾਰਾਂ। ਕਹਿੰਦੇ ਜਿੱਧਰ ਜਿੱਧਰ ਮੈਂ ਵੇਖਦਾ, ਇਹ ਮੱਸੀ ਦੀ ਗੱਲ ਕਰਕੇ ਕਹਿ ਰਹੇ ਨੇ ਵੀ ਮੱਸੀ ਜਿੱਧਰ ਨੂੰ ਵੀ ਤੱਕਦੀ ਹੈ ਦਰਿਆ ਦੇ ਵਿੱਚ ਹੀ ਹੈ ਨਾ। ਐਸੇ ਤਰ੍ਹਾਂ ਅਸੀਂ ਉਹ ਕੁਦਰਤ ਦੇ ਵਿੱਚ ਆ, ਜਿੱਧਰ ਨੂੰ ਵੀ ਅਸੀਂ ਵੇਖਦੇ ਹਾਂ, ਸਾਨੂੰ ਪਸ਼ੂ ਪੰਛੀ ਮਨੁੱਖਤਾ ਦੇ ਰੂਪ ਦੇ ਵਿੱਚ ਜੋ ਕੁਝ ਵੀ ਵੇਖ ਰਿਹਾ ਹੈ, ਇਹ ਸਾਰਾ ਪਸਾਰਾ ਕੀਤਾ ਪਸਾਓ ਇੱਕੋ ਕੁਆਓ, ਤਿਸ ਤੇ ਹੋਏ ਲੱਖ ਦਰਿਆਓ। ਉੱਥੇ ਆਪਾਂ ਪੜ੍ਹ ਕੇ ਆਏ ਹਾਂ ਜਪਜੀ ਸਾਹਿਬ ਦੇ ਵਿੱਚ, ਇੱਥੇ ਇੱਕ ਦਰਿਆ ਦੀ ਗੱਲ ਚੱਲ ਰਹੀ ਹੈ, ਇੱਕ ਮੱਸੀ ਦੀ ਚੱਲ ਰਹੀ ਹੈ। ਪਰ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਜੀ ਨੇ ਆਪਣੀ ਮੁੱਢਲੀ ਬਾਣੀ ਜਪ ਬਾਣੀ ਦੇ ਵਿੱਚ ਇਹ ਗੱਲ ਸਾਨੂੰ ਸਮਝਾ ਕੇ ਆਏ ਨੇ, ਜੇ ਧਿਆਨ ਦੇ ਵਿੱਚ ਹੋਵੇ। ਫਿਰ ਇੱਕ ਧਰਤੀ ਦੀ ਗੱਲ ਨਹੀਂ ਹੈ, ਧਰਤੀ ਹੋਰ ਪਰੈ ਹੋਰ ਹੋਰ, ਉਹ ਵੀ ਗੱਲ ਸਤਿਗੁਰੂ ਜੀ ਨੇ ਸਾਨੂੰ ਜਪਜੀ ਸਾਹਿਬ 'ਚ ਸਮਝਾ ਦਿੱਤੀ ਹੈ। ਇਹ ਪੂਰੇ ਜਪਜੀ ਸਾਹਿਬ ਦੀ ਵਿਆਖਿਆ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਚੱਲ ਰਹੀ ਹੈ। ਗੁਰੂ ਪਾਤਸ਼ਾਹ ਜੀ ਕਹਿੰਦੇ ਜਿੱਧਰ ਜਿੱਧਰ ਵੀ ਮੱਸੀ ਵੇਖਦੀ ਹੈ, ਮੰਨ ਲੈ ਉਹ ਸਮੁੰਦਰ 'ਚ ਹੀ ਹੈ ਨਾ। ਐਸੇ ਤਰ੍ਹਾਂ ਇਹ ਮਨੁੱਖ ਜਿੱਧਰ ਜਿੱਧਰ ਤੂੰ ਵੇਖਦਾ, ਉਹ ਕੁਦਰਤ ਦਾ ਪਸਾਰਾ, ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨਾ ਜਾਈ ਲਖਿਆ।
ਸੋ ਸਤਿਗੁਰੂ ਜੀ ਸੱਚੇ ਪਾਤਸ਼ਾਹ ਕਹਿ ਰਹੇ ਨੇ, ਕਹਿੰਦੇ ਜੇ ਤੂੰ ਇਹ ਕੁਦਰਤ ਤੋਂ ਬਾਹਰ ਹੋ ਕੇ ਵੇਖਣਾ ਚਾਹੇ ਤਾਂ ਬਸ ਫਿਰ ਤੇਰੀ ਵੀ ਖੇਡ ਖਤਮ ਹੈ, ਕਿਉਂਕਿ ਇਹ ਕੁਦਰਤ ਦੇ ਅੰਦਰ ਹੀ ਤੇਰਾ ਇੱਕ ਨਿਯਮ ਹੈ। ਸਰੀਰਕ ਬਾਡੀ ਨੂੰ ਜੋ ਆਕਸੀਜਨ ਮਿਲ ਰਹੀ ਹੈ, ਜੋ ਖੁਰਾਕਾਂ ਮਿਲ ਰਹੀਆਂ ਨੇ, ਤੇਰਾ ਸਰੀਰ ਚੱਲ ਰਿਹਾ ਕੁਦਰਤ ਦੇ ਅੰਦਰ ਹੈ। ਇਹ ਸਭ ਤੋਂ ਵੱਡੀ ਇਦਾਂ ਕਹਿ ਲਓ ਵੀ ਮਾਲਕ ਦੀ ਦੇਣ ਹੈ। ਇਹ ਤੁਹਾਡੇ ਸਾਹਮਣੇ ਹੈ ਕਰਾਮਾਤ। ਇੱਕ ਮਿੱਟੀ ਦਾ ਪੁਤਲਾ, ਪੰਜ ਤੱਤਾਂ ਦਾ ਇਨਸਾਨ ਕੀ ਕੁਝ ਧਰਤੀ ਤੇ ਕਰ ਰਿਹਾ ਹੈ, ਇਹ ਵੱਡੀ ਕਰਾਮਾਤ ਹੈ। ਆਪੋ ਆਪਣੇ ਦਿਮਾਗ ਨੂੰ ਵਰਤ ਕੇ ਕੋਈ ਕਿੱਧਰਲੇ ਪਾਸੇ ਕੰਮ ਕਰਦਾ, ਕੋਈ ਕਿੱਧਰੇ ਕਰਦਾ, ਕੋਈ ਵਿਗਿਆਨੀ ਬਣਦਾ, ਕੋਈ ਡਾਕਟਰ ਬਣਦਾ। ਬਾਬੇ ਨਾਨਕ ਨੇ ਇਹ ਬਾਣੀ ਦੇ ਵਿੱਚ ਸਾਨੂੰ ਸਮਝ ਬਖਸ਼ੀ ਹੈ। ਇਹ ਦਿਮਾਗ ਦੇ ਅੰਦਰੋਂ ਜਿਹੋ ਜਿਹਾ ਤੁਸੀਂ ਖੋਜੋਗੇ, ਇਹੀ ਗੱਲ ਸਤਿਗੁਰੂ ਜੀ ਨੇ ਬਾਣੀ 'ਚ ਇਦਾਂ ਕਰਕੇ ਵੀ ਲਿਖੀ, ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੈ ਸੋ ਪਾਵੈ। ਇਸ ਕਰਕੇ ਜਹ ਜਹ ਦੇਖਾਂ ਤਹ ਤਹ ਤੂੰ ਹੈ, ਤੁਧ ਤੇ ਨਿਕਸੀ ਫੂਟ ਮਰਾਂ। ਕਹਿੰਦੇ ਮੈਂ ਮੱਸੀ ਦਰਿਆ ਦੇ ਵਿੱਚ ਜਿੱਧਰ ਵੀ ਵੇਖਦੀ ਆਂ ਉਧਰ ਹੀ ਦਰਿਆ ਹੈ, ਔਰ ਜੇ ਮੈਂ ਦਰਿਆ ਦੇ ਬਾਹਰੋਂ ਨਿਕਲ ਕੇ ਦਰਿਆ ਨੂੰ ਵੇਖਣਾ ਚਾਹਾਂ ਤਾਂ ਉਸੇ ਵਕਤ ਮੈਨੂੰ ਤੜਫਣਾ ਲੱਗ ਜਾਏਗੀ, ਉਸੇ ਵਕਤ ਮੇਰੇ ਜੀਵਨ ਦਾ ਆਸਰਾ ਸਮੁੰਦਰ ਹੈ ਨਾ, ਪਾਣੀ ਹੈ, ਉਸੇ ਵਕਤ ਮੇਰਾ ਜੀਵਨ ਦਾ ਮਰਨ ਹੋ ਜਾਏਗਾ। ਐਸੇ ਤਰ੍ਹਾਂ ਬੰਦਿਆ, ਜਿੰਨਾ ਚਿਰ ਤੇਰੇ ਅੰਦਰ ਉਹ ਰੱਬ ਬੈਠਾ ਹੈ, ਜਿਹਨੂੰ ਸਤਿਗੁਰੂ ਜੀ ਨੇ ਆਖਿਆ ਹਰ ਜੀਉ, ਰੋਜ਼ ਤੁਸੀਂ ਸਰਵਣ ਕਰਦੇ ਹੋ, ਸਾਡੇ ਸਤਿਕਾਰਯੋਗ ਗ੍ਰੰਥੀ ਸਿੰਘ ਸਾਹਿਬਾਨ ਨਿਤਨੇਮ ਦੀ ਬਾਣੀ ਦੇ ਵਿੱਚ ਪੜ੍ਹਦੇ ਨੇ, ਗੁਫਾ ਅੰਦਰ ਰੱਖ ਕੇ ਬਾਜਾ ਪਵਨ ਵਜਾਇਆ। ਇਹ ਹਵਾ ਦਾ ਬਾਜਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਾਤ, ਰੋਜ਼ ਤੁਸੀਂ ਸ਼ਲੋਕ ਚ ਵੀ ਪੜ੍ਹਦੇ ਹੋ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਇਹ ਜੀਵਨ ਹੈ ਬੰਦਿਆ ਤੇਰਾ, ਇਹ ਜੀਵਨ ਤੋਂ ਬਾਹਰੇ ਹੋ ਕੇ ਜੇ ਤੂੰ ਕਹੇ ਤਾਂ ਬਸ ਖਤਮ ਹੈ ਖੇਡ। ਐਸੇ ਤਰ੍ਹਾਂ ਕਹਿ ਲਈਏ ਵੀ ਜਿਵੇਂ ਮੱਛੀ ਸਮੁੰਦਰ ਨੂੰ ਨਹੀਂ ਵੇਖ ਸਕਦੀ, ਸਮੁੰਦਰ ਤੋਂ ਬਾਹਰੇ ਨਿਕਲ ਕੇ ਉੱਚੀ ਹੋ ਕੇ, ਕਿਉਂਕਿ ਬੜੀ ਦੂਰੀ ਤੇ ਜਾਣਾ ਪਏਗਾ, ਸਮੁੰਦਰ ਦਾ ਆਕਾਰ ਬੜਾ ਵੱਡਾ ਹੈ, ਉਹ ਤੇ ਪਾਣੀ ਚੋਂ ਬਾਹਰ ਗਈ, ਤੜਫੀ ਔਰ ਸਰੀਰਕ ਖੇਡ ਖਤਮ ਹੋ ਗਈ, ਮੌਤ ਹੋ ਗਈ, ਡੈਥ ਹੋ ਗਈ। ਐਸੇ ਤਰ੍ਹਾਂ ਸਾਡਾ ਵੀ ਜੀਵਨ ਮੱਛੀ ਦੀ ਤਰ੍ਹਾਂ ਜਿਵੇਂ ਪਾਣੀ ਜੀਵਨ ਹੈ, ਐਸੇ ਤਰ੍ਹਾਂ ਕੁਦਰਤ ਦੇ ਵਿੱਚ ਅਸੀਂ ਰਹਿੰਦੇ ਹਾਂ। ਅਗਲੀਆਂ ਪੰਕਤੀਆਂ ਨੇ, ਨਾ ਜਾਣਾ ਮਿਓ ਨਾ ਜਾਣਾ ਜਾਲੀ, ਜਾ ਦੁੱਖ ਲਾਗੈ ਤਾਂ ਤੁਝੈ ਸੰਭਾਲੀ ਰਹਾਉ। ਇੱਥੇ ਸੰਭਾਲੀ ਦਾ ਅਰਥ ਹੈ ਯਾਦ ਕਰਨਾ, ਚੇਤੇ ਕਰਨਾ।
ਨਾ ਜਾਣਾ ਮੇਓ। ਗੁਰੂ ਨਾਨਕ ਪਾਤਸ਼ਾਹ ਜੀ ਨੇ ਜੋ ਇਹ ਮੇਓ ਸ਼ਬਦ ਵਰਤਿਆ ਹੈ, ਇਹਦਾ ਭਾਵ ਹੈ ਮਸੇਰਾ ਕਹਿ ਲਓ, ਮੱਸੀਆਂ ਫੜਨ ਵਾਲਿਆਂ ਨੂੰ ਅਸੀਂ ਇੱਥੇ ਨਾਮ ਮੇਓ ਕਰਕੇ ਆਉਂਦਾ। ਉਹ ਮਸੇਰਾ ਅੱਜ ਵੀ ਕਈ ਵਾਰੀ ਤੁਸੀਂ ਵੇਖ ਸਕਦੇ ਹੋ, ਵੱਡਾ ਉਹਨਾਂ ਦੇ ਕੋਲ ਜਾਲ ਹੁੰਦਾ, ਉਹ ਪਾਣੀ ਦੇ ਵਿੱਚ ਸਿੱਟਦੇ ਨੇ ਮੱਸੀਆਂ ਨੂੰ, ਉਸ ਜਾਲ ਦੇ ਵਿੱਚ ਇਕੱਠੀਆਂ ਕਰਕੇ ਪਾਣੀ ਚੋਂ ਬਾਹਰ ਖਿੱਚ ਲੈਂਦੇ ਨੇ। ਮੱਸੀ ਨੂੰ ਚੋਗਾ ਵੀ ਕਈ ਵਾਰੀ ਪਾਉਂਦੇ ਨੇ, ਦਾਣੇ ਉਹ ਵੀ ਪਾਉਂਦੇ ਨੇ, ਪਰ ਦਾਣੇ ਕਈ ਵਾਰੀ ਕੋਈ ਧਰਮੀ ਮਨੁੱਖ ਵੀ ਪਾਉਂਦਾ। ਦੋਨਾਂ ਦੀ ਸੋਚ ਜਿਹੜੀ ਹੈ, ਇਦਾਂ ਕਹਿ ਲਓ ਵੀ ਦਿਨ ਰਾਤ ਦਾ ਫਰਕ ਹੈ। ਮਸੇਰਾ ਕਹਿ ਲਓ, ਮੱਸੀਆਂ ਫੜਨ ਵਾਲਿਆਂ ਨੂੰ ਅਸੀਂ ਇੱਥੇ ਨਾਮ ਮੇਓ ਕਰਕੇ ਆਉਂਦਾ। ਉਹ ਮਸੇਰਾ ਚੋਗਾ ਪਾਉਂਦਾ, ਦਾਣੇ ਸਿੱਟਦਾ ਵੀ ਮੇਰੇ ਜਾਲ ਦੇ ਵਿੱਚ ਮੱਸੀਆਂ ਫਸ ਜਾਵਣ, ਮੈਂ ਇਹਨਾਂ ਨੂੰ ਬਹੁਤੀਆਂ ਇਕੱਠੀਆਂ ਕਰਕੇ ਬਾਹਰ ਕੱਢ ਲਵਾਂ, ਮੇਰਾ ਬਿਜ਼ਨਸ ਦੇ ਵਿੱਚ, ਮੇਰੇ ਕਾਰੋਬਾਰ ਦੇ ਵਿੱਚ ਵਾਧਾ ਹੋ ਸਕੇ। ਪਰ ਇੱਕ ਆਮ ਬੰਦਾ ਵੀ ਕਈ ਵਾਰੀ ਦਾਣੇ ਪਾ ਦਿੰਦਾ, ਉਹਦੀ ਸਮਝ ਇਹ ਆ ਵੀ ਚਲੋ ਇਹਨਾਂ ਨੂੰ ਖੁਰਾਕ ਮਿਲ ਜਾਏ। ਦੋਨਾਂ 'ਚ ਫਰਕ ਬਹੁਤ ਹੈ। ਐਸੇ ਤਰ੍ਹਾਂ ਮੱਸੀ ਦਾ ਚੋਗਾ ਖੁਰਾਕ ਜਿਹੜੀ ਹੈ ਕੁਝ ਕੁ ਜੋ ਉਹ ਸਕਦੀਆਂ ਨੇ, ਵੈਸੇ ਤੇ ਪਾਣੀ ਦੇ ਅੰਦਰ ਹੀ ਆ ਉਹਨਾਂ ਦੀ ਖੁਰਾਕ, ਪਰ ਬਾਹਰੀ ਦਾਣੇ ਵੀ ਉਹ ਕਈ ਵਾਰੀ ਖਾਂਦੀਆਂ ਨੇ, ਆਪਾਂ ਵੇਖਦੇ ਹਾਂ। ਐਸੇ ਤਰ੍ਹਾਂ ਸਾਡੇ ਨਾਲ ਵੀ ਹੋ ਰਿਹਾ, ਜਿਵੇਂ ਜਿਹੜੇ ਆਪਣੇ ਕਾਰੋਬਾਰ ਨੂੰ ਚਲਾ ਰਹੇ ਨੇ ਨਾ ਰੋਜ਼ਾਨਾ, ਇੱਥੋਂ ਆਪਾਂ ਟੂਕ ਮਾਤਰ ਗੱਲ ਕਰਦੇ ਹਾਂ ਵੀ ਗੁਰਬਾਣੀ ਦਾ ਸਹਾਰਾ ਲੈ ਕੇ ਸਾਨੂੰ ਚੋਗਾ ਪਾਇਆ ਜਾਂਦਾ, ਪਰ ਸਾਨੂੰ ਜੋੜਿਆ ਕਿਤੇ ਹੋਰ ਜਾਂਦਾ, ਜਿਵੇਂ ਉਹ ਸ਼ਿਕਾਰੀ ਮੱਸੀਆਂ ਇਕੱਠੀਆਂ ਕਰਕੇ ਲੈ ਜਾਂਦਾ। ਅੱਜ ਆਪੋ ਆਪਣੇ ਧੜਿਆਂ ਦੇ ਲੋਕ ਸ਼ਬਦ ਬਾਣੀ ਦੇ ਸੁਣਾ ਕੇ ਪਰ ਸਾਨੂੰ ਲਿਜਾ ਕੇ ਕਿਤੇ ਹੋਰ ਜੋੜ ਦਿੰਦੇ ਆ। ਬੜੀ ਲੋੜ ਹੈ ਅੱਜ ਸਾਨੂੰ ਸੰਭਲਣ ਦੀ, ਸਮਝਣ ਦੀ ਬਾਬੇ ਦੇ ਗਿਆਨ ਨੂੰ। ਕੋਈ ਵਿਰਲਾ ਹੋਏਗਾ ਜਿਹੜਾ ਗੁਰਬਾਣੀ ਦੇ ਗਿਆਨ ਨਾਲ ਜੋੜਨ ਵਾਲਾ ਹੈ, ਸਤਿਕਾਰ ਹੈ ਉਹਨਾਂ ਦਾ, ਪਰ ਬਹੁਤੇ ਅਸੀਂ ਆਪੋ ਆਪਣੀਆਂ ਸੰਸਥਾਵਾਂ, ਆਪੋ ਆਪਣੇ ਧੜੇ ਬਣਾਏ ਨੇ, ਇੱਕ ਦੂਜੇ ਨਾਲ ਤਕਰਾਰ, ਇੱਕ ਦੂਜੇ ਨਾਲ ਸਾਡੀ ਵਿਚਾਰ ਦੇ ਮਤਭੇਦ ਨੇ। ਗੁਰਬਾਣੀ ਦੇ ਸ਼ਬਦਾਂ ਨੂੰ ਸਮਝੀਏ। ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ, ਉਹ ਮਸੇਰਾ ਮੱਸੀਆਂ ਫੜਨ ਵਾਲਾ ਜਿਵੇਂ ਕੰਮ ਕਰਦਾ ਵੀ ਦਰਿਆ ਦੇ ਵਿੱਚ ਆ ਕੇ ਉਹ ਪਾਣੀ ਦੇ ਵਿੱਚ ਚੋਗਾ ਪਾਉਂਦਾ, ਜਾਲ ਵਸਾਉਂਦਾ, ਮੱਸੀਆਂ ਨੂੰ ਫੜ ਕੇ ਲੈ ਜਾਂਦਾ। ਔਰ ਗੁਰੂ ਪਾਤਸ਼ਾਹ ਨੇ ਇੱਥੇ ਜਿਹੜਾ ਸ਼ਬਦ ਵਰਤਿਆ, ਨਾ ਜਾਣਾ ਮਿਓ ਨਾ ਜਾਣਾ ਜਾਲੀ, ਕਹਿੰਦੇ ਨਾ ਤੇ ਮੈਂ ਇਹ ਸਮਝ ਸਕੀ, ਮੱਸੀ ਦੀ ਗੱਲ ਕਰਕੇ ਇਹ ਗੱਲ ਕਰ ਰਹੇ ਨੇ ਵੀ ਇਹ ਮੈਨੂੰ ਫੜਨ ਵਾਸਤੇ ਚੋਗਾ ਪਾਉਂਦਾ, ਔਰ ਨਾ ਹੀ ਮੈਂ ਉਹਦੇ ਜਾਲ ਨੂੰ ਸਮਝ ਸਕੀ, ਮੈਂ ਉਹਦੇ ਵਿੱਚ ਘਿਰ ਗਈ।
ਜਿਵੇਂ ਕਈ ਵਾਰੀ ਵੇਖੋ, ਇੱਕ ਤੋਤਾ ਹੈ ਪਿੰਜਰੇ ਦੇ ਵਿੱਚ ਬੰਦ ਹੈ, ਇੱਕ ਤੋਤਾ ਬੜਾ ਆਜ਼ਾਦ ਫਿਰਦਾ ਹੈ। ਆਜ਼ਾਦੀ ਦਾ ਆਨੰਦ ਤੇ ਗੁਲਾਮੀ, ਇੱਕ ਜੇਲ੍ਹ ਇੱਕ ਕੈਦ ਕਹਿ ਲਓ, ਕਿੱਡਾ ਅੰਤਰ ਹੈ। ਜੇ ਸਾਡਾ ਬੰਦਾ ਕੋਈ ਕਈ ਵਾਰੀ ਕਿਸੇ ਕੰਮ ਕਰਕੇ ਕਿਤੇ ਅੰਦਰ ਹੋ ਜਾਂਦਾ, ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਜਲਦੀ ਤੋਂ ਜਲਦੀ ਕੋਈ ਨਾ ਕੋਈ ਜ਼ਮਾਨਤ ਦੇ ਕੇ ਉਹਨੂੰ ਬਾਹਰ ਲੈ ਕੇ ਆਉਣੇ ਆ। ਜਿਵੇਂ ਕਹਿ ਲਈਏ ਵੀ ਇੱਕ ਸਿਆਣਾ ਤੋਤਾ, ਸਮਝਦਾਰ ਤੋਤਾ ਆਪਣੇ ਹੋਰ ਸਾਥੀਆਂ ਨੂੰ ਸਮਝਾਉਣ ਲੱਗਿਆ। ਕਹਿੰਦਾ ਜੀ ਆਪਾਂ ਨੂੰ ਸ਼ਿਕਾਰੀ ਫੜ ਕੇ ਲੈ ਜਾਂਦੇ ਨੇ, ਆਪਾਂ ਨੂੰ ਚੋਗਾ ਪਾਉਂਦੇ ਨੇ, ਆਪਾਂ ਚੋਗਾ ਚੁਗਦੇ ਆਂ, ਆਪਣੇ ਉੱਪਰ ਜਾਲ ਜਾਂ ਕਿਸੇ ਕਿਸਮ ਦੀ ਫੜਨ ਦੇ ਲਈ ਉਹ ਜਿਹੜੀ ਬਿਉਂਤ ਉਹਨਾਂ ਦੀ ਬਣਾਈ ਹੁੰਦੀ ਹੈ ਵੀ ਉਹ ਉਹ ਵਰਤਦੇ ਨੇ, ਸਾਨੂੰ ਇੱਕ ਪਿੰਜਰੇ 'ਚ ਬੰਦ ਕਰ ਦਿੰਦੇ ਨੇ। ਇੱਕ ਮੀਟਿੰਗ ਕੀਤੀ, ਇਦਾਂ ਕਹਿ ਲਓ ਵੀ ਇੱਕ ਮੀਟਿੰਗ ਕੀਤੀ, ਸਮਝਣ ਵਾਸਤੇ ਮੈਂ ਗੱਲ ਦਾ ਇਸ਼ਾਰਾ ਲੈ ਰਿਹਾ। ਕਹਿੰਦੇ ਆਪਣਾ ਇਕੱਠੇ ਹੋਣ ਦਾ ਕੰਮ ਇਹੀ ਹੈ ਵੀ ਆਪਾਂ ਇਹ ਕੰਮ ਕਰਨਾ ਨਹੀਂ, ਸ਼ਿਕਾਰੀ ਆਏਗਾ, ਚੋਗਾ ਪਾਏਗਾ, ਹਮ ਨਹੀਂ ਖਾਏਂਗੇ। ਇਦਾਂ ਕਹਿ ਲਓ ਵੀ ਸੌਖੇ ਸ਼ਬਦਾਂ 'ਚ ਤਿੰਨ ਸ਼ਬਦ ਉਹਨੇ ਬੋਲੇ। ਕਹਿੰਦੇ ਇਹ ਗੱਲ ਨੂੰ ਹਮੇਸ਼ਾ ਯਾਦ ਰੱਖਣਾ ਹੈ। ਹੁਣ ਉਹ ਤੋਤੇ ਸਾਰੇ ਕਹੀ ਜਾਂਦੇ ਨੇ, ਸ਼ਿਕਾਰੀ ਆਏਗਾ, ਚੋਗਾ ਪਾਏਗਾ, ਹਮ ਨਹੀਂ ਖਾਏਂਗੇ। ਸ਼ਿਕਾਰੀ ਆਏਗਾ, ਚੋਗਾ ਪਾਏਗਾ, ਹਮ ਨਹੀਂ ਖਾਏਂਗੇ। ਸ਼ਿਕਾਰੀ ਵੀ ਆ ਗਿਆ, ਸ਼ਿਕਾਰੀ ਨੇ ਚੋਗਾ ਪਾਇਆ, ਚੋਗਾ ਖਾਈ ਵੀ ਜਾਂਦੇ ਨੇ, ਕਹੀ ਵੀ ਜਾਂਦੇ ਨੇ, ਸ਼ਿਕਾਰੀ ਆਏਗਾ, ਚੋਗਾ ਪਾਏਗਾ, ਹਮ ਨਹੀਂ ਖਾਏਂਗੇ। ਸ਼ਿਕਾਰੀ ਨੇ ਫੜ ਕੇ ਪਿੰਜਰੇ 'ਚ ਕੈਦ ਕਰਤੇ, ਫਿਰ ਵੀ ਕਹੀ ਜਾਂਦੇ ਨੇ। ਹੁਣ ਕੱਲਾ ਰਟਨ ਕੀ ਕਰੇਗਾ, ਕੱਲਾ ਰਟਨ ਕੀ ਕਰੇਗਾ, ਗੱਲ ਨੂੰ ਸਮਝਣਾ ਸੀ। ਐਸੇ ਤਰ੍ਹਾਂ ਗੁਰੂ ਪਾਤਸ਼ਾਹ ਜੀ ਨੇ ਬਹੁਤ ਸਮਝਾਇਆ, ਭਾਈ ਅਸੀਂ ਕੱਲਾ ਪੜਨ 'ਚ ਹੀ ਨਾ ਰਹਿ ਜਾਈਏ, ਇਹਨਾਂ ਗੱਲਾਂ ਨੂੰ ਸਮਝ ਕੇ ਜ਼ਿੰਦਗੀ 'ਚ ਲਾਗੂ ਕਰੀਏ। ਗੁਰੂ ਪਾਤਸ਼ਾਹ ਜੀ ਕਿਰਪਾ ਕਰ ਰਹੇ ਨੇ, ਬਖਸ਼ਿਸ਼ ਕਰ ਰਹੇ ਨੇ। ਕਹਿੰਦੇ ਮਨੁੱਖ ਇਹ ਸਮਝਦਾ ਹੀ ਨਹੀਂ, ਨਾ ਜਾਣਾ ਮਿਓ ਨਾ ਜਾਣਾ ਜਾਲੀ। ਨਾ ਤੇ ਕਹਿੰਦੇ ਮੱਛੀ ਨੇ ਇਹ ਸਮਝ ਸਕੀ ਹੈ ਵੀ ਮੈਨੂੰ ਇਹ ਜਾਲ 'ਚ ਫਸਾਉਣ ਵਾਸਤੇ ਆਇਆ, ਔਰ ਨਾ ਉਹਦੇ ਜਾਲ ਦੇ ਵਿੱਚ ਆਉਣ ਤੋਂ ਬਚ ਸਕੀ। ਪਰ ਜਦੋਂ ਜਾਲ 'ਚ ਪਾ ਕੇ ਬਾਹਰ ਕੱਢੀ, ਬੜਾ ਦੁੱਖ ਲੱਗਿਆ, ਤੜਫਦੀ ਹੈ ਕਿਉਂਕਿ ਪਾਣੀ ਚੋਂ ਵੱਖ ਕਰਤੀ। ਜਾ ਦੁੱਖ ਲੱਗੈ ਤਾਂ ਤੁਝੈ ਸੰਭਾਲੀ ਰਹਾਉ। ਕਹਿੰਦੇ ਹੁਣ ਦੁੱਖ ਲੱਗਦਾ, ਹੁਣ ਮਾਲਕ ਚੇਤੇ ਆਉਂਦਾ, ਹੁਣ ਸੱਚਾਈ ਦੀ ਸਮਝ ਆ ਗਈ ਹੈ, ਹੁਣ ਪਤਾ ਲੱਗ ਗਿਆ ਵੀ ਇਹ ਤੇ ਕੱਲ ਕਾਰਜ ਹੀ ਕੁਝ ਹੋਰ ਹੋ ਗਿਆ, ਮੈਂ ਤੇ ਇਹ ਸਮਝਿਆ ਸੀ। ਐਸੇ ਤਰ੍ਹਾਂ ਕਈ ਵਾਰੀ ਸਾਡਾ ਜਿਹੜਾ ਆਤਮਿਕ ਕਹਿ ਲਈਏ ਜੀਵਨ ਹੈ, ਉਹਦਾ ਸ਼ਿਕਾਰ ਕਰ ਦਿੱਤਾ ਜਾਂਦਾ ਹੈ। ਬੰਦੇ ਨੂੰ ਪਤਾ ਹੀ ਉਦੋਂ ਲੱਗਦਾ ਵੀ ਮੈਂ ਤੇ ਅਸਲ ਸੱਚ ਨਾਲੋਂ ਟੁੱਟ ਕੇ ਇੱਧਰ ਜੁੜ ਕੇ ਜ਼ਿੰਦਗੀ ਬਰਬਾਦ ਕਰ ਲਈ। ਉਸ ਸਮੇਂ ਤੋਂ ਪਹਿਲਾਂ ਪਹਿਲਾਂ ਅਸੀਂ ਸੰਭਲ ਜਾਈਏ, ਗੁਰੂ ਦੇ ਗਿਆਨ ਨੂੰ ਸਮਝੀਏ। ਆਪਾਂ ਰਹਾਉ ਵਾਲੀਆਂ ਪੰਕਤੀਆਂ ਤੱਕ ਹੀ, ਇੱਥੇ ਤੱਕ ਅੱਜ ਦਾ ਜਿਹੜਾ ਸ਼ਬਦ ਹੈ, ਬਾਕੀ ਹਿੱਸਾ ਕੱਲ੍ਹ ਨੂੰ ਵਿਚਾਰ ਲਵਾਂਗੇ। ਗੁਰੂ ਪਾਤਸ਼ਾਹ ਜੀ ਇਸ ਸ਼ਬਦ ਦੇ ਵਿੱਚ ਕਹਿ ਰਹੇ ਨੇ, ਕਹਿੰਦੇ ਤੈਥੋਂ ਵਿਛੜ ਕੇ ਫਿਰ ਆਤਮਿਕ ਦੁੱਖ ਜਿਹੜਾ ਹੈ ਉਹ ਵਿਆਪਦਾ ਹੈ। ਫਿਰ ਕਹਿੰਦੇ ਮੈਨੂੰ ਤੇਰੀ ਯਾਦ ਆਉਂਦੀ ਹੈ। ਆਪਾਂ ਆਮ ਦੇਖਦੇ ਆ ਨਾ, ਬੰਦਾ ਜਿੰਨਾ ਦੁੱਖ ਦੇ ਵਿੱਚ ਯਾਦ ਕਰਦਾ ਹੈ ਓਨਾ ਸੁੱਖ 'ਚ ਨਹੀਂ ਕਰਦਾ। ਜਦ ਕਿ ਗੁਰਬਾਣੀ ਨੇ ਦੁੱਖ ਤੇ ਸੁੱਖ ਸਾਨੂੰ ਇੱਕੋ ਜਿਹੇ ਸਮਾਨ ਸਮਝਣੇ ਚਾਹੀਦੇ ਨੇ, ਗੁਰੂ ਦੀ ਬਾਣੀ ਜੀ ਦੀ ਸਮਝ ਜਿਹੜੀ ਹੈ। ਪਰ ਅਸੀਂ ਜਦੋਂ ਕਿਤੇ ਦੁੱਖ ਹੁੰਦਾ ਉਦੋਂ ਅਸੀਂ ਗੁਰੂ ਦੇ ਦਰ ਤੇ ਫਰਿਆਦਾਂ ਕਰਦੇ ਹਾਂ। ਸੁੱਖ ਵੇਲੇ ਸਾਡੇ ਗੁਰੂ ਯਾਦ ਨਹੀਂ ਆਉਂਦਾ। ਖਾਸ ਕਰਕੇ ਖੁਸ਼ੀਆਂ ਨੇ, ਜਦੋਂ ਵਿਆਹ ਸ਼ਾਦੀ ਹੈ, ਵੇਖੋ ਅਸੀਂ ਕਿੰਨੀਆਂ ਮਹਿਫਲਾਂ ਦੂਜੇ ਪਾਸੇ ਲਾਉਣੇ ਆ, ਲੱਚਰਤਾ ਦੇ ਪ੍ਰਬੰਧ ਕਰਦੇ ਆ, ਪਰ ਜਦੋਂ ਕਿਤੇ ਘਰ ਦੇ ਵਿੱਚ ਗਮੀ ਆ ਜਾਂਦੀ ਹੈ ਉਦੋਂ ਫਿਰ ਅਸੀਂ ਵਾਹਿਗੁਰੂ ਵਾਹਿਗੁਰੂ ਜਾਂ ਫਿਰ ਗੁਰੂ ਦੇ ਘਰ ਦੇ ਵਿੱਚ ਆਉਂਦੇ ਆ। ਗੁਰੂ ਪਾਤਸ਼ਾਹ ਜੀ ਬਖਸ਼ਿਸ਼ ਕਰ ਰਹੇ ਨੇ, ਕਹਿੰਦੇ ਬੰਦਿਆ ਇਹੀ ਹਾਲਤ ਤੇਰੀ ਹੈ, ਤੂੰ ਫਸ ਗਿਆ ਕਿਸੇ ਹੋਰ ਕਾਰਜਾਂ ਦੇ ਵਿੱਚ, ਹੋਰ ਜਾਲ ਦੇ ਵਿੱਚ, ਤੇ ਸੱਚ ਨਹੀਂ ਸਮਝਿਆ, ਦੁੱਖ ਲੱਗਦਾ, ਫਿਰ ਦੁੱਖ ਦੇ ਵਿੱਚ ਤੂੰ ਫਰਿਆਦਾਂ ਕਰਦਾ, ਉਹ ਮਾਲਕ ਨੂੰ ਤਾਂ ਜਾਣਿਆ ਨਹੀਂ। ਤੂੰ ਭਰਪੂਰ ਜਾਣਿਆ ਮੈਂ ਦੂਰ, ਤੂੰ ਉਹਨੂੰ ਦੂਰ ਜਾਣਦਾ ਰਿਹਾ। ਅਗਲੀਆਂ ਪੰਕਤੀਆਂ ਨੇ, ਜੋ ਕਿਸ ਕਰੀ ਸੋ ਤੇਰਾ ਹਦੂਰ, ਤੂੰ ਦੇਖੇ ਹਉ ਮੁੱਕਰ ਪਾਉ, ਤੇਰੇ ਕੰਮ ਨਾ ਤੇਰਾ ਨਾਏ। ਇਹ ਅਗਲਾ ਬੰਦ ਹੈ, ਕਿਉਂਕਿ ਸਮੇਂ ਦੇ ਨਾਲ ਜ਼ਰੂਰੀ ਹੈ ਵੀ ਸ਼ਬਦਾਂ ਨੂੰ ਖੋਲ੍ਹਣਾ, ਇਸ ਕਰਕੇ ਇਹਨਾਂ ਪੰਕਤੀਆਂ ਦੀ ਵਿਚਾਰ ਆਪਾਂ ਕੱਲ੍ਹ ਨੂੰ ਰੱਖਾਂਗੇ। ਇੱਥੋਂ ਤੱਕ ਆਪਾਂ ਸ਼ਬਦ ਸਮਝੀਏ। ਗੁਰੂ ਪਾਤਸ਼ਾਹ ਜੀ ਕਿਰਪਾ ਕਰਨ ਸਾਸੀ ਉਹ ਜਾਲ ਦੇ ਵਿੱਚੋਂ ਫਸਣ ਤੋਂ ਬਚੀਏ। ਜਿਵੇਂ ਮੱਛੀ ਦਾ ਜੀਵਨ ਪਾਣੀ ਹੈ, ਸਾਡਾ ਜੀਵਨ ਵੀ ਗਿਆਨ ਸਤਿਗੁਰੂ ਜੀ ਦੀ ਬਾਣੀ ਹੋਵੇ। ਗੁਰੂ ਜੀ ਕਿਰਪਾ ਕਰਨ। ਸ਼ਬਦ ਵਿਚਾਰ ਕਰਦੇ ਆ ਤੋਂ ਕਈ ਤਰ੍ਹਾਂ ਦੀਆਂ ਗਲਤੀਆਂ ਸ਼ਬਦ ਉਚਾਰਨ ਦੇ ਵਿੱਚ, ਸਮਝਣ ਸਮਝਾਉਣ ਦੇ ਵਿੱਚ ਹੋ ਜਾਂਦੀਆਂ ਨੇ। ਆਪ ਸਮੂਹ ਸੰਗਤ ਬਖਸ਼ਣ ਯੋਗ ਹੋ ਜੀ, ਭੁੱਲਾਂ ਚੁੱਕਾਂ ਲਈ ਖਿਮਾ ਕਰਨੀ। ਸਭ ਸੰਗਤਾਂ ਦਾ ਧੰਨਵਾਦ। ਬੁਲਾਓ ਫਤਿਹ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।